ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਤਰੱਕੀਆਂ ਬਖਸ਼ਣ। ਅੱਜ ਦੀ ਜਿਹੜੀ ਵੀਡੀਓ ਹੈ, ਬਹੁਤ ਹੀ ਖਾਸ ਹੋਣ ਵਾਲੀ ਹੈਗੀ, ਕਿਉਂਕਿ ਤੁਸੀਂ ਬਹੁਤ ਸੁਣਿਆ ਸੀਗਾ ਕਿ 2025 ਚ ਦੁਨੀਆ ਖਤਮ ਹੋ ਜੂਗੀ, 2025 ਦੇ ਮਾਰਚ 'ਚ ਇਹ ਹੋ ਜੂਗਾ, ਅਪ੍ਰੈਲ 'ਚ ਇਹ ਹੋ ਜੂਗਾ। ਦੇਖੋ, ਹੁਣ ਆਪਾਂ ਕਹਿੰਦੇ ਵੀ ਮਾਰਚ ਵੀ ਲੰਘ ਗਿਆ, ਅਪ੍ਰੈਲ ਵੀ ਲੰਘ ਗਿਆ, ਵੀ ਕੁਝ ਹੋਇਆ ਤਾਂ ਹੈ ਨਹੀਂ। ਪਰ ਆਪਾਂ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਉਹਨਾਂ ਤੋਂ ਬਹੁਤ ਅਣਜਾਣ। ਕਲਯੁਗ ਦਾ ਅੰਤ ਤਾਂ ਇੱਕ ਦਿਨ ਜ਼ਰੂਰ ਹੋਣਾ ਹੀ ਹੋਣਾ ਹੈਗਾ, ਇਹ ਤਾਂ ਇੱਕ ਨਿਸ਼ਚਿਤ ਅਟੱਲ ਸੱਚਾਈ ਹੈ। ਦੇਖੋ, ਕਲਯੁਗ ਹੈ ਕੀ ਹੈਗਾ? ਕਲਯੁਗ ਹੈ ਜਿਵੇਂ ਕਿ ਅੱਜ ਕੱਲ੍ਹ ਤੁਸੀਂ ਦੇਖ ਹੀ ਰਹੇ ਹੋ, 10-10, 11-11 ਸਾਲ ਦੀਆਂ ਧੀਆਂ ਆਪਣੇ ਘਰ ਛੱਡ ਛੱਡ ਕੇ ਬਾਹਰ ਜਾ ਰਹੀਆਂ ਨੇ। ਤੁਸੀਂ ਦੇਖਿਓ ਕਿਤੇ ਨਾ, 12-14 ਸਾਲ ਦੀਆਂ ਲੜਕੀਆਂ ਚਾਰ ਚਾਰ ਲੜਕਿਆਂ ਦੇ ਨਾਲ ਗੱਡੀਆਂ ਦੇ ਵਿੱਚ ਬੈਠੀਆਂ ਬੀਰਾਂ ਪੀ ਰਹੀਆਂ ਨੇ, ਪੱਬਾਂ 'ਚ ਜਾ ਰਹੀਆਂ ਨੇ, ਕਲੱਬਾਂ 'ਚ ਜਾ ਰਹੀਆਂ ਨੇ, ਹੋਟਲਾਂ 'ਚ ਜਾ ਰਹੀਆਂ ਨੇ। ਅੱਜ ਤੋਂ 15 ਕੁ ਸਾਲ ਪਿੱਛੇ ਚਲੇ ਜਾਓ, ਜਦੋਂ ਕਿ ਮੇਰੀ ਏਜ ਦੇ ਨੇ ਜਿਹੜੇ 40, 42, 45 ਦੇ ਲਵੇ ਵਾਲੇ, ਤਾਂ ਤੁਸੀਂ ਉੱਥੇ ਜੇ ਚਲੇ ਜਾਓ, ਜਦੋਂ ਆਪਣੇ ਵਰਗਾ ਕੋਈ ਬਾਹਰ ਪੜ੍ਹਨ ਜਾਂਦੇ ਹੁੰਦੇ, ਕਾਲਜ ਪੜ੍ਹਨ ਜਾਂਦੇ ਨਾ, ਤਾਂ ਬਾਹਰ ਜਦੋਂ ਸ਼ਹਿਰ ਕੋਈ ਪਿੰਡ ਦਾ ਕੋਈ ਮਿਲ ਜਾਂਦਾ, ਪਿੰਡ ਦਾ ਵੀ ਨਾ ਮਿਲਦਾ, ਚਾਹੇ ਕੋਈ ਵੀ ਹੁੰਦਾ ਵੀ ਜਾਣ ਪਛਾਣ ਵਾਲਾ ਹੁੰਦਾ ਵੀ ਜਾਂ ਪਿੰਡ ਦਾ ਹੁੰਦਾ ਜਾਂ ਕੋਈ ਕਾਲਜ ਦਾ ਹੁੰਦਾ ਜਾਂ ਕੋਈ ਸਕੂਲ ਦਾ, ਕੋਈ ਵੀ ਹੈ ਨਾ, ਇਦਾਂ ਹੁੰਦਾ ਵੀ ਹਾਂ, ਇਹ ਮੈਂ ਥੋੜ੍ਹਾ ਜਿਹਾ ਇਹਨੂੰ ਜਾਣਦੇ ਨਾ, ਉਹ ਤੋਂ ਵੀ ਸ਼ਰਮ ਮਹਿਸੂਸ ਕਰਦੇ ਸੀ, ਉਹ ਤੋਂ ਵੀ ਡਰਦੇ ਸੀਗੇ ਵੀ ਇਹ ਸਾਡੇ ਪਿੰਡ ਦਾ ਹੈਗਾ ਜਾਂ ਸਾਨੂੰ ਇਹ ਜਾਣਦਾ ਹੈਗਾ, ਹਨਾ, ਵੀ ਇੱਕ ਸ਼ਰਮ ਨਾਂ ਦੀ ਚੀਜ਼ ਸੀ, ਜਿਹੜੀ ਕਿ ਅੱਜ ਕੱਲ੍ਹ ਘਰਾਂ ਦੇ ਵਿੱਚੋਂ ਵੀ ਖਤਮ ਹੋ ਚੁੱਕੀ ਹੈ। ਅੱਜ ਕੱਲ੍ਹ ਤਾਂ ਧੀ ਪਿਓ ਤੋਂ ਸ਼ਰਮ ਨਹੀਂ ਮੰਨਦੀ, ਚਾਚੇ ਤਾਇਆਂ ਤੋਂ ਤਾਂ ਮੰਨਣੀ ਓ ਕੀ ਹੈ। ਭੈਣ ਭਰਾ ਦਾ ਰਿਸ਼ਤਾ ਵੀ ਖਤਮ ਹੋ ਚੁੱਕਿਆ। ਅੱਗੇ ਭਰਾ ਨੂੰ ਭੈਣ ਦੇਖ ਕੇ ਨਾ ਐ ਥਰਮ ਜਾਂਦੀ ਹੁੰਦੀ ਸੀ ਵੀ ਹਾਏ, ਮੇਰਾ ਭਰਾ ਆ ਗਿਆ ਵੱਡਾ। ਕਹਿਣ ਤੋਂ ਮੇਰਾ ਭਾਵ ਹੈ ਕਿ ਇਹ ਰਿਸ਼ਤੇ ਨਾ ਜਿਹੜੇ ਅੱਜ ਕੱਲ੍ਹ ਇੱਕ ਆਹ ਰੱਖੜੀ ਤੇ ਬੜਾ ਤਮਾਸ਼ਾ ਕਰ ਰੱਖਿਆ, ਮੈਨੂੰ ਤੇ ਇਹ ਨਹੀਂ ਪਤਾ ਲੱਗਦਾ ਵੀ ਕਿਉਂ ਭੈਣ ਭਰਾ ਦੇ ਰਿਸ਼ਤੇ ਨੂੰ ਇਹ ਬਦਨਾਮ ਕਰਨ ਤੇ ਲੱਗੇ ਪਏ। ਕੋਈ ਕਹਿੰਦਾ ਭੂਆ ਨਾਗ ਵਾਂਗੂ ਮੇਲਦੀ ਆਉਂਦੀ ਹੈ, ਕੋਈ ਕਹਿੰਦਾ ਭੂਆ ਸੱਪਣੀ ਵਾਂਗੂ ਡਾਂਸ ਕਰਦੀ ਆਉਂਦੀ, ਕੋਈ ਕੋਈ, ਕਿਉਂਕਿ ਘਰ ਦੀ ਧੀ ਇੱਕ ਲਕਸ਼ਮੀ ਦਾ ਰੂਪ ਹੈ। ਅੱਗੇ ਨਾ ਦੀਵਾਲੀ ਹੁਣ ਆਊਗੀ, ਤੁਸੀਂ ਦੇਖਿਓ ਵੀ ਦੀਵਾਲੀ ਨੂੰ ਨਾ ਇੱਕ ਲਕਸ਼ਮੀ ਦੀ ਪੂਜਾ ਕਰਦੇ ਨੇ, ਕਈ ਘਰਾਂ ਦੇ ਵਿੱਚ ਘਰੁੰਡੀ ਵੀ ਕਹਿ ਦਿੰਦੇ ਉਹਨੂੰ, ਹਟੜੀ ਵੀ ਕਹਿ ਦਿੰਦੇ ਹੈਗੇ, ਹਨਾ। ਤਾਂ ਉਹਦੇ ਵਿੱਚ ਨਾ ਪੈਸੇ ਮੱਥਾ ਟੇਕ ਦਿੰਦੇ ਸਾਰੇ। ਸਾਡੇ ਮੇਰੇ ਪੇਕੇ ਪਿੰਡ ਵਾਲੇ ਕਾਫੀ ਜ਼ਿਆਦਾ ਸੀਗਾ, ਉਹ ਜਿਹੜੇ ਪੈਸੇ ਉਹਦੇ ਵਿੱਚ ਮੱਥਾ ਟੇਕਦੇ ਨਾ, ਫਿਰ ਉਹ ਆਪਦੀ ਧੀ ਨੂੰ ਦਿੰਦੇ। ਕਹਿਣ ਤੋਂ ਭਾਵ ਸੀਗਾ ਵੀ ਜੋ ਵੀ ਸਾਡੇ ਘਰ ਦੀ ਕਮਾਈ ਹੈ, ਵੀ ਉਹ ਨਾ ਸਾਡੇ ਧੀ ਕਰਕੇ ਹੀ ਘਰ ਦੇ ਵਿੱਚ ਆਈ ਹੈ। ਧੀ, ਭੈਣ, ਭੂਆ ਜੋ ਵੀ ਹੈਗੀ ਆ, ਉਹ ਤੁਹਾਡੇ ਘਰ ਦਾ ਪਹਿਲਾਂ ਆਪਦੇ ਪੇਕੇ ਘਰ ਦੀ ਅਰਦਾਸ ਕਰਦੀ ਹੈ, ਪੇਕੇ ਘਰ ਦੀ ਦੁਆ ਕਰਦੀ ਹੈ, ਆਪਦੇ ਸਹੁਰੇ ਘਰ ਦੀ ਬਾਅਦ ਚ ਕਰਦੀ ਹੈ। ਆਪਦੇ ਸਹੁਰੇ ਘਰ ਚਾਹੇ ਉਹ ਲੱਖਾਂ ਕਰੋੜਾਂ ਅਰਬਾਂ ਦੀ ਮਾਲਕ ਹੈ, ਪੇਕਿਆਂ ਤੋਂ 100 ਰੁਪਇਆ ਦਿੱਤਾ ਹੋਇਆ ਭੈਣ ਭਰਾ ਦਾ ਉਹਨੂੰ, ਉਹ ਵੀ ਨਾ ਮੈਨੂੰ ਪਿਆਰ ਦਿੱਤਾ ਸੀ। ਭਰਾ ਦਾ ਫੋਨ ਆ ਜੇ ਨਾ, ਭੈਣ ਫੁੱਲੀ ਨਹੀਂ ਸਮਾਉਂਦੀ, ਪਰ ਉਸੇ ਭਰਾ ਦੇ ਜਿਹੜੀਆਂ ਭਰਜਾਈਆਂ ਆਉਂਦੀਆਂ ਨੇ ਉਂਗਲਾਂ ਲਾ ਲਾ ਕੇ ਨਾ ਵੀ ਤੇਰੀ ਭੈਣ ਐ, ਤੇਰੀ ਭੈਣ ਐ, ਤੇਰੀ ਭੈਣ ਐ। ਵੀ ਭੈਣ ਭਰਾ ਨੂੰ ਪਹਿਲਾਂ ਵੀ ਪਤਾ ਹੈ। ਆਪਾਂ ਠੀਕ ਹੈ ਵੀ ਆਪਾਂ ਬਗਾਨੀਆਂ ਨੂੰ ਕਹਿ ਦਿੰਦੇ ਹਾਂ ਵੀ ਹਨਾ ਉਹਨੇ ਉਹ ਕਰਿਆ, ਪਰ ਕਹਿੰਦੇ ਹੁੰਦੇ ਨੇ, ਕਹਿੰਦੇ ਅਕਸਰ ਬਜ਼ੁਰਗ ਕਹਿੰਦੇ ਨੇ, ਕਹਿੰਦੇ ਕੰਨ ਕੋਲੇ ਵਾਲਾ ਵਜ਼ੀਰ। ਜਦੋਂ ਕਹਿੰਦੇ ਇੱਕ ਵਾਰ ਹਰੇਕ ਬੰਦੇ ਨੂੰ ਇੱਕ ਇੱਕ ਗੱਲ ਕਹੀ ਜਾਵੇ, ਕਹੀ ਜਾਵੇ, ਕਹੀ ਜਾਵੇ, ਤਾਂ ਉਹਦੀ ਸੋਚਣ ਸ਼ਕਤੀ ਖਤਮ ਹੋ ਜਾਂਦੀ ਹੈ। ਤਾਂ ਥੋੜ੍ਹੀ ਜਿਹੀ ਅਕਲ ਨੂੰ ਹੱਥ ਮਾਰਿਆ ਕਰੋ ਕਿ ਜਿਹੜੀ ਭੈਣ ਨੇ ਬਚਪਨ 'ਚ ਤੁਹਾਨੂੰ ਆਪਣੇ ਜਿਹੜਾ ਖਾਂਦੀ ਸੀ ਨਾ, ਉਹ 'ਚੋਂ ਵੀ ਅੱਧਾ ਹਿੱਸਾ ਕਹਿੰਦੀ ਸੀ ਵੀ ਆਪਦੇ ਭਰਾ ਨੂੰ ਦੇ ਦਾਂ ਮੈਂ। ਅੱਜ ਤੱਕ ਜਿਹੜੀਆਂ ਜਿਹੜੀਆਂ ਭੈਣਾਂ ਵਿਆਹੀਆਂ ਹੋਈਆਂ ਨੇ, ਠੀਕ ਹੈ ਮੈਂ ਮੰਨਦੀ ਹਾਂ ਕਿ 1% ਭੈਣਾਂ ਹੁੰਦੀਆਂ ਨੇ, ਲੜਕੀਆਂ ਹੁੰਦੀਆਂ ਨੇ ਜਿਹੜੀਆਂ ਕਿ ਆਪਣੇ ਘਰ ਪੇਕੇ ਘਰ ਦਾ ਹੁੰਦਾ ਵੀ ਹਾਂ ਮੈਂ ਬਸ ਉੱਥੋਂ ਹੀ ਲਿਆਈ ਜਾਵਾਂ, ਉੱਥੋਂ ਖਾਈ ਜਾਵਾਂ। ਪਰ 99% ਲੜਕੀਆਂ ਖੁਦ ਬੇਸ਼ੱਕ ਆਪਦੇ ਭਾਈਆਂ ਨੂੰ, ਆਪਦੇ ਭਤੀਜਿਆਂ ਨੂੰ ਕੁਛ ਦੇ ਆਉਣ, ਪਰ ਉੱਥੋਂ ਸਿਰਫ ਉਹ ਪਿਆਰ ਭਾਲਦੀਆਂ ਨੇ। ਇਹ ਸਭ ਕੁਝ ਜਾਣਦੇ ਹੋਏ ਵੀ, ਭਰਾ ਵੀ ਜਾਣਦੇ ਨੇ, ਭਰਜਾਈਆਂ ਵੀ ਜਾਣਦੀਆਂ ਨੇ, ਭਤੀਜੇ ਵੀ ਜਾਣਦੇ ਨੇ, ਪਰ ਉਹ ਦਿਮਾਗ ਦੇ ਵਿੱਚ ਕੀੜਾ ਵਸਿਆ ਹੋਇਆ, ਪਤਾ ਨਹੀਂ ਕੀ ਵਸਿਆ ਹੋਇਆ। ਇਹ ਬਹੁਤ ਸਮਾਂ ਪਹਿਲਾਂ ਮੈਂ ਨਾ ਇੱਕ ਕਵੀਸ਼ਰੀ ਸੁਣਿਆ ਸੀ, ਉਹ ਕਹਿੰਦੇ ਹੁੰਦੇ ਸੀ, ਕਹਿੰਦੇ ਕਲਯੁਗ ਅਜਿਹਾ ਸਮਾਂ ਆਉਣਾ ਹੈ ਜਦੋਂ ਕਹਿੰਦੇ ਭਰਾ ਨਾ ਆਪਦੇ ਭਣੋਈਏ ਨੂੰ, ਆਪਦੀ ਭੈਣ ਨੂੰ, ਆਪਦੇ ਭਾਣਜਿਆਂ ਨੂੰ ਛੱਡ ਕੇ ਨਾ ਆਪਦੇ ਸਾਢੂਆਂ ਦੇ ਨਾਲ, ਆਪਦੀਆਂ ਸਾਲੀਆਂ ਦੇ ਨਾਲ ਵਰਤੇਗਾ। ਪਰ ਕੋਈ ਗੱਲ ਨਹੀਂ, ਸਮਾਂ ਇੱਕ ਦਿਨ ਮੁੜ ਕੇ ਜ਼ਰੂਰ ਆਉਂਦਾ। ਖੂਨ ਦੇ ਰਿਸ਼ਤੇ ਕਦੇ ਵੀ ਖਤਮ ਨਹੀਂ ਹੁੰਦੇ, ਚਾਹੇ ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ। ਚਲੋ, ਇਹ ਮੈਂ ਥੋੜ੍ਹੀ ਜਿਹੀ ਇਮੋਸ਼ਨਲ ਹੋ ਗਈ ਸੀ ਕਿਉਂਕਿ ਮੇਰਾ ਪਤਾ ਨਹੀਂ ਦਿਮਾਗ ਇੱਧਰ ਕਿਵੇਂ ਚਲਿਆ ਗਿਆ। ਕਹਿਣ ਤੋਂ ਮੇਰਾ ਭਾਵ ਹੈ ਕਿ ਸਤਯੁਗ ਨੇ ਆਉਣਾ ਹੀ ਆਉਣਾ ਹੈ, ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਦੇਖਿਆ ਵੀ ਕਹਿੰਦੇ ਜਦੋਂ ਕਲਯੁਗ ਨੇ ਖਤਮ ਹੋਣਾ, ਉਦੋਂ ਜਿਹੜੇ ਵੀ ਆਪਣੇ ਧਾਰਮਿਕ ਸਥਾਨ ਨੇ ਉਹਨਾਂ ਨੇ ਅਲੋਪ ਹੋ ਜਾਣਾ। ਜਿਵੇਂ ਕਿ ਆਪਣੇ ਹੇਮਕੁੰਟ ਸਾਹਿਬ ਲਾ ਲਓ ਤੇ ਵੈਸ਼ਨੋ ਦੇਵੀ, ਕੇਦਾਰਨਾਥ, ਆਪਣਾ ਕੀ ਹੈ, ਨੈਣਾ ਦੇਵੀ, ਜਿਵੇਂ ਅੱਜ ਕੱਲ੍ਹ ਬਹੁਤ ਭੈਣ ਭਰਾ ਜਾ ਰਹੇ ਨੇ, ਹਨਾ। ਵੀ ਇਹ ਚੀਜ਼ਾਂ ਕਹਿੰਦੇ ਜਿੰਨੇ ਵੀ ਧਾਰਮਿਕ ਸਥਾਨ ਜਿਹੜੇ ਕਿ ਉਤਪਤ ਹੋਏ ਹੋਏ ਨੇ ਨਾ, ਜਿਨ੍ਹਾਂ ਨੂੰ ਆਪਾਂ ਪੂਜਦੇ ਹਾਂ, ਉਹ ਚਾਹੇ ਕਿਸੇ ਵੀ ਧਰਮ 'ਚ ਨੇ, ਸਿੱਖ ਧਰਮ 'ਚ ਨੇ, ਹਿੰਦੂ ਧਰਮ 'ਚ ਨੇ, ਮੁਸਲਿਮ ਧਰਮ 'ਚ ਨੇ, ਕਹਿੰਦੇ ਸਭ ਤੋਂ ਪਹਿਲਾਂ ਜਿੰਨਾ ਵੀ ਇਹ ਧਾਰਮਿਕ ਸਥਾਨ ਨੇ ਨਾ, ਇਹ ਅਲੋਪ ਹੋਣਗੇ। ਤੁਸੀਂ ਦੇਖਿਆ ਵੀ ਹੁਣ ਥਾਂ ਥਾਂ ਲੜਾਈਆਂ ਹੋਣ ਲੱਗੀਆਂ, ਹਰ ਕਿਤੇ ਕਿਤੇ ਵੀ ਧਰਮ ਸਥਾਨ ਹੈਗਾ ਨਾ, ਉੱਥੇ ਯੁੱਧ ਚੱਲ ਰਹੇ ਨੇ, ਲੜਾਈਆਂ ਹੋ ਰਹੀਆਂ ਨੇ, ਸਿਰਫ ਕੁਰਸੀ ਤੇ ਪੈਸੇ ਪਿੱਛੇ ਕੰਮ ਚੱਲ ਰਿਹਾ, ਕਿਸੇ ਨੂੰ ਕੋਈ ਭਾਵਨਾ ਨਹੀਂ ਹੈਗੀ, ਨਾ ਕਿਸੇ ਨੂੰ ਗ੍ਰੰਥੀ ਦੀ ਸਤਿਕਾਰ ਹੈ, ਨਾ ਕਿਸੇ ਨੂੰ ਪੁਜਾਰੀ ਦਾ ਸਤਿਕਾਰ ਹੈ, ਨਾ ਕਿਸੇ ਨੂੰ ਕਿਸੇ ਵੀ ਚੀਜ਼ ਦਾ ਕੋਈ ਸਤਿਕਾਰ ਨਹੀਂ ਹੈਗਾ। ਗੁਰੂ ਸਾਹਿਬ ਜੀ ਨੇ ਇਹ ਆਪਣੇ ਆਪ ਤੇ ਹੰਢਾ ਕੇ ਦਿਖਾਇਆ ਤੁਹਾਨੂੰ ਵੀ ਜਦੋਂ ਪੈਸਾ ਤੇ ਹੰਕਾਰ ਹਾਵੀ ਹੁੰਦਾ ਤਾਂ ਉਦੋਂ ਕੀ ਕੁਛ ਹੁੰਦਾ। ਤੁਹਾਨੂੰ ਪਤਾ ਵੀ ਗੁਰੂ ਸਾਹਿਬ ਜੀ ਨੇ ਆਪਣੇ ਉੱਤੋਂ ਆਪਣਾ ਸਾਰਾ ਪਰਿਵਾਰ ਵਾਰਤਾ, ਉਹਨਾਂ ਨੂੰ ਕੀ ਲੋੜ ਸੀ?
ਉਹ ਤਾਂ ਸੁਲ੍ਹਾ ਕਰ ਲੈਂਦੇ ਸਾਰਿਆਂ ਦੇ ਨਾਲ, ਸਭ ਦੁਨੀਆ ਦੇ ਰਾਜੇ ਸੀਗੇ, ਉਹਨਾਂ ਦਾ ਕੀ ਸੀ, ਇੱਕ ਸਕਿੰਟ 'ਚ ਸਭ ਕੁਝ ਕਰ ਸਕਦੇ ਸੀ। ਉਹਨਾਂ ਨੂੰ ਕੀ ਲੋੜ ਸੀ ਆਪਦੇ ਚਾਰੇ ਪੁੱਤ ਆਪਣੇ ਤੋਂ ਵਾਰ ਤੇ, ਆਪਣੇ ਉੱਤੋਂ ਆਪਦਾ ਪਰਿਵਾਰ ਵਾਰਤਾ, ਆਪਣਾ ਸਾਰਾ ਰਾਜ ਭਾਗ ਵਾਰਤਾ। ਤੇ ਆਪਾਂ ਅੱਜ ਕੱਲ, ਮੈਂ ਕਹਿੰਦੀ, ਮੈਂ ਸਵੇਰੇ ਮੇਰਾ ਦਿਮਾਗ ਖਰਾਬ ਹੋ ਗਿਆ, ਇੱਕ ਵੀਡੀਓ ਜਿਹੀ ਸੁਣੀ ਮੈਂ, ਇੱਕ ਕੋਈ ਭਰਾ ਕਾਕਾ ਕਾਕਾ ਉਹਨੇ ਗਾਣਾ ਗਾਇਆ ਕੋਈ, ਤੇ ਲੋਕ ਉਹਦੇ ਤੇ ਬੜਾ ਵਾਹ ਵਾਹ ਕਰ ਰਹੇ ਨੇ, ਰੱਬ ਨੂੰ ਹੀ ਗਾਲਾਂ ਕੱਢ ਰਹੇ ਨੇ। ਵੀ ਖੁਦ ਦਿਮਾਗ ਨੂੰ ਥੋੜਾ ਜਿਹਾ ਟੰਡੋਲੋ, ਇਹਨੂੰ ਖੁਰਚੋ ਥੋੜਾ ਜਿਹਾ, ਕਿੱਥੋਂ ਆਏ ਹੋ ਤੇ ਕਿੱਥੇ ਜਾਓਗੇ। ਰੱਬ ਨੂੰ ਤਾਂ ਤੁਸੀਂ ਕਹਿੰਦੇ ਹੋ ਵੀ ਰੱਬ ਹੈ ਹੀ ਨਹੀਂ। ਇਸੇ ਚੀਜ਼ ਦਾ ਤੁਹਾਨੂੰ ਨਤੀਜਾ ਥੋੜੇ ਟਾਈਮ ਜਾਂਦਾ ਹੈ ਭੁਗਤਣ ਵਾਲੀ। 2 ਮਹੀਨੇ ਲਗਾਤਾਰ ਹੋ ਗਏ ਮੀਂਹ ਪੈਂਦੇ ਨੂੰ। ਬਹੁਤ ਜਗ੍ਹਾ ਅਜਿਹੀਆਂ ਨੇ ਜਿੱਥੇ ਕਿ ਇੰਨਾ ਨੁਕਸਾਨ ਹੋ ਚੁੱਕਿਆ ਹੈਗਾ, ਕੋਈ ਹੱਦ ਹੀ ਨਹੀਂ। ਹੁਣ ਤੁਸੀਂ ਕੱਲ ਪਰਸੋਂ ਦੇਖਿਆ ਵੀ ਰੂਸ ਇੱਧਰ ਕਿੱਡਾ ਭੁਚਾਲ ਆਇਆ ਹੈਗਾ, ਜਿਹੜੇ ਨੇ ਕਿ ਬਹੁਤ ਨੀਹਾਂ ਤੱਕ ਹਿਲਾ ਦਿੱਤੀਆਂ। ਹੁਣ ਤੁਸੀਂ ਨੈਣਾ ਦੇਵੀ ਜਾ ਰਹੇ ਨੇ ਸਾਰੇ ਭੈਣ ਭਰਾ, ਤੁਸੀਂ ਦੇਖ ਰਹੇ ਹੋ ਨਾ, ਕਿਤੇ 30 ਜਣਿਆਂ ਦਾ ਭਰਿਆ ਹੋਇਆ ਟਰੱਕ ਉਲਟ ਗਿਆ, ਕਿਤੇ 50 ਜਣਿਆਂ ਦਾ ਭਰਿਆ ਹੋਇਆ ਟਰੱਕ ਉਲਟ ਗਿਆ, ਕਿਤੇ ਕਾਵੜੀਆਂ ਦੀ ਮੌਤ ਹੋ ਗਈ, ਜਦ ਕਿ ਉਹ ਸਰਧਾ ਦੇ ਨਾਲ ਇਹ ਸਭ ਕੁਝ ਕਰ ਰਹੇ ਨੇ, ਪਰ ਉਹਨਾਂ ਦੀ ਮੌਤ ਕਿਉਂ ਹੋ ਰਹੀ ਹੈ? ਕਿਉਂਕਿ ਅੱਜ ਕੱਲ ਜੋ ਵੀ ਆਪਾਂ ਕਿਤੇ ਵੀ ਜਾ ਰਹੇ ਹਾਂ ਨਾ, ਆਪਾਂ ਦੇਖ ਰਹੇ ਹਾਂ ਹੁੱਲੜਬਾਜ਼ੀ ਕਿੰਨੀ ਹੋ ਰਹੀ ਹੈ। ਸਰਧਾ ਇੱਕ ਨਾ ਦੇਖੋ ਦੇਖੀ ਹੋਸ਼ਪਣਾ ਜ਼ਿਆਦਾ ਆਈ ਜਾਂਦਾ ਹੈ। ਜਦੋਂ ਅਸੀਂ ਗਏ ਸੀ ਹੇਮਕੁੰਟ ਸਾਹਿਬ, ਅੱਜ ਤੋਂ 10 ਸਾਲ ਪਹਿਲਾਂ ਦੀ ਗੱਲ ਹੈ, 10-11 ਸਾਲ ਪਹਿਲਾਂ ਅਸੀਂ ਹੇਮਕੁੰਟ ਸਾਹਿਬ ਗਏ ਸੀਗੇ। ਉਸ ਟਾਈਮ ਜਦੋਂ ਉੱਥੇ ਲੈਂਡ ਸਲਾਈਡ ਹੋਈ ਸੀ ਨਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ, ਹਜ਼ਾਰਾਂ ਦੀ ਗਿਣਤੀ ਵਿੱਚ ਉੱਥੇ ਜਿਹੜੀਆਂ ਸੰਗਤਾਂ ਸੀਗੀਆਂ ਉਹ ਪਾਣੀ ਦੇ ਵਿੱਚ ਚਲੀਆਂ ਗਈਆਂ ਸੀ। ਅਸੀਂ ਉਦੋਂ ਜਦੋਂ ਇਹ ਹੋਇਆ ਸੀਗਾ, ਅਸੀਂ 1.5 ਕਿਲੋ, 2 ਕਿਲੋਮੀਟਰ ਸਾਡੀ ਗੱਡੀ ਬੰਦ ਹੋਈ ਹੋ ਕੇ ਆ ਗਈ ਸੀਗੀ। ਦੇਖੋ, ਵਾਹਿਗੁਰੂ ਜੀ ਜਿਹਨੂੰ ਬਚਾਉਂਦਾ ਉਹ ਐਂ ਬਚਾਉਂਦਾ ਹੈ। ਸਾਡਾ ਸਾਰਾ ਪਰਿਵਾਰ ਸੀ ਉਹਦੇ ਵਿੱਚ। ਮੇਰਾ ਬੇਟਾ ਉਦੋਂ 1.75, 2 ਸਾਲ ਦਾ ਸੀਗਾ। ਮੈਂ ਉਹਨੂੰ ਗੋਦੀ ਚੱਕ ਕੇ ਹੇਮਕੁੰਟ ਸਾਹਿਬ ਲੈ ਕੇ ਗਈ ਸੀ, ਗੋਦੀ ਚੱਕ ਕੇ ਹੀ ਉਹਨੂੰ ਨੀਚੇ ਲੈ ਕੇ ਆਈ ਸੀ। ਵੀ ਵਾਹਿਗੁਰੂ ਜੀ ਦੀ ਐਡੀ ਮਿਹਰ ਸੀ, ਅਸੀਂ ਖੁਦ ਹੈਰਾਨ ਆ। ਕਈ ਵਾਰੀ ਅਸੀਂ ਗੱਲਾਂ ਕਰਨ ਲੱਗ ਜਾਂਦੇ ਹਾਂ ਵੀ ਜੇ ਉਦੋਂ ਕੁਝ ਹੋ ਜਾਂਦਾ ਵੀ ਹੁਣ ਨੂੰ ਤਾਂ ਆਪਣੀ ਸਾਰਿਆਂ ਦੀ ਸਮਾਧੀ ਬਣੀ ਹੁੰਦੀ ਸੀ, ਪਰ ਜਿਹਨੂੰ ਉਹ ਬਚਾਉਂਦਾ ਹੈ ਨਾ। ਅਸੀਂ ਵਾਰ ਆ ਗਏ ਸੀ ਜਦੋਂ ਕਿ ਸਾਰਾ ਕੁਝ ਹੋ ਗਿਆ ਸੀ, ਜਦੋਂ ਪੂਰਾ ਸਾਡੀ ਗੱਡੀ ਦੇ ਮੂਹਰੇ ਕੋਈ ਦਰਖਤ ਡਿੱਗ ਗਿਆ, ਕਿਤੇ ਪਹਾੜ ਦਾ ਟੁਕੜਾ ਆ ਗਿਆ, ਕਿਤੇ ਇਹ ਵੀ ਅਸੀਂ ਬਹੁਤ ਔਖੇ ਆਏ ਸੀ, ਪਰ ਵਾਹਿਗੁਰੂ ਜੀ ਨੇ ਬਚਾ ਲਿਆ। ਉਸ ਰਾਤ, ਜਿਸ ਰਾਤ ਇਹ ਲੈਂਡਸਲਾਈਡ ਹੋਇਆ ਸੀਗਾ, ਉੱਥੇ ਪਾਣੀ ਆਇਆ, ਪੁਲ ਟੁੱਟੇ ਨੇ, ਉਸ ਰਾਤ ਅਸੀਂ ਉੱਥੇ ਰੁਕਣਾ ਸੀ ਸ੍ਰੀ ਹੇਮਕੁੰਟ ਸਾਹਿਬ। ਉੱਪਰੋਂ ਉਤਰ ਕੇ ਅਸੀਂ ਉੱਥੇ ਰੁਕਣਾ ਸੀ, ਪਰ ਵਾਹਿਗੁਰੂ ਜੀ ਦੀ ਅਜਿਹੀ ਉਹ ਹੋਈ, ਸਾਡੀ ਗੱਡੀ ਵਾਲਾ ਡਰਾਈਵਰ ਉੱਥੇ ਪਹੁੰਚ ਗਿਆ ਤੇ ਕਹਿੰਦੇ ਵੀ ਚਲੋ ਚੱਲਦੇ ਆ, ਵੀ ਆਪਾਂ ਚਲੋ ਅੱਜ ਰੁਕਦੇ ਨਹੀਂ ਹੈਗੇ, ਅਸੀਂ ਆ ਗਏ। ਤੇ ਅਸੀਂ ਹਜੇ ਤੁਹਾਨੂੰ ਮੈਂ ਦੱਸ ਹੀ ਰਹੀ ਹਾਂ ਵੀ ਰਸਤੇ 'ਚ ਸੀਗੇ ਤੇ ਇਹ ਕੁਝ ਹੋ ਗਿਆ। ਤਾਂ ਕਹਿਣ ਤੋਂ ਮੇਰਾ ਭਾਵ ਹੈ ਕਿ ਰੱਬ, ਅਗਰ ਤੁਸੀਂ ਕਹਿ ਤਾ ਵੀ ਰੱਬ ਨਹੀਂ ਹੈਗਾ ਨਾ, ਜਿੱਦਣੋਂ ਨਹੀਂ ਹੋਊਗਾ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਚੱਲ ਜਾਏਗਾ ਵੀ ਕੀ ਹੈਗਾ।
ਨਾਸਤਿਕ ਬਣਨ ਨਾਲੋਂ ਵਾਹਿਗੁਰੂ ਜੀ ਦਾ ਨਾਮ ਜਪ ਲਓਗੇ ਨਾ ਤਾਂ ਬਚ ਜਾਓਗੇ, ਕਿਉਂਕਿ ਇਹ ਅਟੱਲ ਸੱਚਾਈ ਹੈ ਕਿ 12-12 ਕੋਹ ਤੇ ਦੀਵਾ ਜਗਣਾ ਤੇ ਜਗਣਾ ਹੀ ਹੈ, ਕਿਉਂਕਿ ਅੱਤ ਇੰਨੀ ਚੱਕ ਰੱਖੀ ਹੈ ਨਾ ਸਾਰਿਆਂ ਨੇ। 12 ਸਾਲ ਦੀ ਨਾਨੀ ਕਹਾਉਣ ਵਾਲਾ ਵੀ ਸਮਾਂ ਆ ਚੁੱਕਿਆ, ਕਿਉਂਕਿ ਨਾ ਤਾਂ ਲੜਕੀਆਂ ਨੂੰ ਸ਼ਰਮ ਰਹੀ ਹੈ, ਨਾ ਲੜਕਿਆਂ ਨੂੰ ਸ਼ਰਮ ਰਹੀ ਹੈਗੀ। ਮਾਂ-ਬਾਪ ਦੀਆਂ ਇੱਜ਼ਤਾਂ ਰੋਲਦੇ ਜਾ ਰਹੇ ਨੇ ਤੇ ਮਾਂ-ਬਾਪ ਨੂੰ ਵੀ ਨਹੀਂ। ਅੱਜ ਕੱਲ੍ਹ ਤਾਂ ਮੈਂ ਕਹੂੰਗੀ ਵੀ ਚਾਰ ਚਾਰ ਪੰਜ ਪੰਜ ਜਵਾਕਾਂ ਦੀਆਂ ਮਾਵਾਂ ਛੱਡ ਛੱਡ ਕੇ ਜਾ ਰਹੀਆਂ ਨੇ, ਪਿਓ ਨੇ ਉਹ ਆਪਦੇ ਬੱਚੇ ਵਿਆਹੁਣ ਵਾਲੇ ਨੇ, ਉਹ ਛੱਡ ਛੱਡ ਕੇ ਜਾ ਰਹੇ ਨੇ। ਵੀ ਐਦੂੰ ਹੋਰ ਤੁਹਾਡੇ ਕਲਯੁਗ ਦਾ ਅੰਤ ਹੋਵੇਗਾ ਕੀ? ਬਾਕੀ ਫਿਰ ਤੁਸੀਂ ਦੇਖਿਆ ਵੀ ਹੁਣ ਸਰਕਾਰਾਂ ਦੇ ਹੱਥ ਸਭ ਕੁਝ ਹੈ ਨਾ, ਕਿਉਂ ਨਹੀਂ ਗਵਰਨਮੈਂਟ ਕਰ ਸਕਦੀ? ਧੀਆਂ ਦਾ ਕੀ ਕੁਝ ਹੋ ਰਿਹਾ ਹੈਗਾ ਕਿਤੇ, ਹੈ ਨਾ, ਨਸ਼ਿਆਂ ਨਾਲ ਕਿੰਨਾ ਬੁਰਾ ਹਾਲ ਹੋ ਰਿਹਾ। ਪਰ ਤੁਹਾਨੂੰ ਪਤਾ ਵੀ ਹੁਣ ਨਿਹੰਗ ਸਿੰਘ ਫੌਜਾਂ ਦੇ ਕੋਲੇ ਜਾ ਕੇ ਜੋ ਕੋਈ ਦੁੱਖ ਰੋਂਦਾ ਹੈ ਨਾ, ਤਾਂ ਉਹਨਾਂ ਦੀ ਬਹੁਤ ਸੁਣਦੇ ਆ। ਕਿਉਂ ਸੁਣਨ ਲੱਗੇ ਆ? ਪਹਿਲਾਂ ਵੀ ਨਿਹੰਗ ਸਿੰਘ ਹੈਗੇ ਸੀ। ਇਹ ਵੀ ਇੱਕ ਗੁਰੂ ਸਾਹਿਬ ਜੀ ਦਾ ਕੌਤਕ ਹੈ ਤਾਂ ਕਿ ਖਾਲਸੇ ਨੇ ਆਉਣਾ ਹੈ। ਪਰ ਤੁਸੀਂ ਕਹੋਗੇ ਵੀ ਭੈਣੇ, ਸਿੱਖੀ ਦਾ ਹੀ ਬਹੁਤ ਵੱਡਾ ਘਾਣ ਹੋ ਰਿਹਾ ਅੱਜ ਕੱਲ੍ਹ ਸਿੱਖ, ਇਹ ਵੀ ਗੁਰੂ ਸਾਹਿਬਾਂ ਜੀ ਨੇ ਲਿਖਿਆ ਹੋਇਆ ਕਿ ਜਿਹੜੇ ਗੁਰੂ ਸਾਹਿਬ ਜੀ ਦੇ ਤੀਰ ਦੇ ਨਾਲ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਹੋਈ ਹੈ ਨਾ, ਉੱਥੇ ਪੁੱਛਿਆ ਸੀਗਾ ਸਿੱਖਾਂ ਨੇ ਕਿ ਗੁਰੂ ਸਾਹਿਬ ਜੀ, ਜਿਹੜੇ ਤੁਹਾਡੇ ਤੀਰ ਦੇ ਨਾਲ ਮਰ ਰਹੇ ਨੇ, ਵੀ ਤੁਹਾਡਾ ਤਾਂ ਹੱਥ ਛੋਹ ਹੋਇਆ ਹੋਇਆ, ਉਹਨਾਂ ਨੂੰ ਚਰਨ ਛੋਹ ਦੇ ਨਾਲ ਉਹਨਾਂ ਦੀ ਤਾਂ ਗਤੀ ਹੋਣੀ। ਗੁਰੂ ਸਾਹਿਬ ਕਹਿੰਦੇ ਬਿਲਕੁਲ ਹੋਣੀ ਹੈ। ਇਹ ਕਹਿੰਦੇ ਆਪਣੀ ਸਿੱਖੀ ਦੇ ਵਿੱਚ ਹੀ ਆਉਣਗੇ ਤੇ ਸਿੱਖੀ ਨੂੰ ਹੀ ਦਾਗ ਲਾਉਣਗੇ। ਉਹ ਹੋ ਰਿਹਾ। ਆਪਾਂ ਜਿਨ੍ਹਾਂ ਨੂੰ ਸਮਝਦੇ ਹਾਂ ਵੀ ਬਹੁਤ ਵਿਦਵਾਨ ਨੇ, ਬਹੁਤ ਨਾ ਮਹਾਂਪੁਰਸ਼ ਨੇ, ਇਸੇ ਕਰਕੇ ਹੀ ਮੈਂ ਤੁਹਾਨੂੰ ਕਹਿਣੀ ਆ ਵੀ ਵੀਰੋ ਇਕੱਠੇ ਹੋ ਜਾਓ, ਜਿਵੇਂ ਵੀ ਹੋ ਸਕਦਾ, ਜਿੱਦਾਂ ਵੀ ਹੋ ਸਕਦਾ, ਆਪਣੇ ਭੈਣ ਭਰਾਵਾਂ ਨੂੰ ਉਧਰੋਂ ਮੋੜ ਕੇ, ਜਿਹੜੇ ਕਿ ਉਹ ਬੱਚੇ ਆਪਣੇ ਭਟਕ ਚੁੱਕੇ ਨੇ, ਭੈਣ ਭਰਾ ਭਟਕ ਚੁੱਕੇ ਨੇ, ਪੁੱਠੇ ਰਸਤੇ ਚੱਲ ਚੁੱਕੇ ਨੇ, ਉਹਨਾਂ ਨੂੰ ਆਪਦੇ ਨਾਲ ਜੋੜ ਲਓ। ਕਿਉਂਕਿ ਅੰਤ ਨੂੰ ਤੁਸੀਂ ਅਰਦਾਸ ਦੇ ਵਿੱਚ ਰੋਜ਼ ਪੜ੍ਹਦੇ ਹੀ ਹੋ ਕਿ ਕੀ ਹੋਣਾ ਕੀ ਨਹੀਂ ਹੋਣਾ। 2030 ਤੱਕ ਦੇਖੋ, ਠੀਕ ਹੈ ਵੀ ਉਮਰ ਅੱਜ ਕੱਲ੍ਹ ਬਹੁਤ ਘੱਟ ਨਹੀਂ ਹੈ, ਪਰ 25-30 ਤੱਕ ਤਾਂ ਆਪਾਂ ਪਹੁੰਚ ਹੀ ਜਾਵਾਂਗੇ ਜੇ ਜ਼ਿਆਦਾ ਨਹੀਂ ਤਾਂ। ਤੁਸੀਂ ਦੇਖਿਓ, ਭਰੋਸਾ ਚਲੋ ਇੱਕ ਸਕਿੰਟ ਦਾ ਨਹੀਂ ਹੈਗਾ, ਪਰ ਇੱਕ ਆਪਾਂ ਨੂੰ ਉਮੀਦ ਹੁੰਦੀ ਹੈ ਵੀ 50, 60, 70 ਸਾਲ ਦੇ ਤਾਂ ਹੋਵਾਂਗੇ। ਉਦੋਂ ਤੱਕ ਤੁਸੀਂ ਦੇਖਿਓ ਵੀ ਕੀ ਕੁਝ ਬਦਲ ਜਾਣਾ। ਕਿਉਂਕਿ ਅੱਜ ਤੋਂ 15 ਸਾਲ ਪਹਿਲਾਂ ਬਟਨਾਂ ਵਾਲੇ ਫੋਨ ਸੀ। ਜਦੋਂ ਮੇਰੀ ਮੈਰਿਜ ਹੋਈ ਸੀ, ਉਦੋਂ ਬਟਨਾਂ ਵਾਲੇ ਫੋਨ ਸੀ। ਘਰ ਦੇ ਲੈਂਡਲਾਈਨ ਜਿਹੜੇ ਫੋਨ ਸੀਗੇ, ਉਹ ਬੜਾ ਚਾਅ ਹੁੰਦਾ ਸੀ। ਜਦੋਂ ਮੈਂ 10th class 'ਚ ਪੜ੍ਹਦੀ ਸੀ ਨਾ, ਉਦੋਂ ਸਾਡੇ ਘਰ ਫੋਨ ਲੱਗਿਆ ਸੀ। ਆਹ ਤਾਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਆਹ ਕੁਝ ਵੀ ਹੋਊਗਾ, ਵੀ ਕਿੰਨਾ ਆਪਾਂ ਕਹਿੰਦੇ ਵੀ ਬਦਲ ਚੁੱਕਿਆ ਹਨਾ, ਕਿੰਨਾ ਆਪਾਂ ਅੱਗੇ ਅੱਗੇ ਜਾਈ ਜਾ ਰਹੇ ਆਂਗੇ। ਪਰ ਅੰਤ ਵੀ ਤਾਂ ਹਰ ਇੱਕ ਚੀਜ਼ ਦਾ ਹੁੰਦਾ ਹੈ। ਕਲਯੁਗ ਦਾ ਅੰਤ ਵੀ ਹੋਵੇਗਾ, ਸਤਯੁਗ ਆਵੇਗਾ। ਕਿਉਂਕਿ ਜਿਹੜੀ ਹੁਣ ਛੋਟੀ ਪੀੜ੍ਹੀ ਹੈ ਨਾ, ਜਿਹੜੇ ਹੁਣ 2-2 ਸਾਲ ਦੇ ਨੇ, ਜੰਮ ਰਹੇ ਨੇ ਬੱਚੇ ਸਾਲ ਸਾਲ ਦੇ ਨਾ, ਇਹ ਦੇਖਿਓ ਤੁਸੀਂ ਅੱਜ ਤੋਂ 10-15 ਸਾਲਾਂ ਤੱਕ ਮਾਹੌਲ ਚੇਂਜ ਹੋਣ ਲੱਗ ਜਾਏਗਾ। ਹਜੇ 5-7 ਸਾਲ ਤੱਕ ਹੋਰ ਵਿਗੜੇਗਾ। ਨਸ਼ਾ ਕੀ, ਲੜਕੀਆਂ ਦਾ ਸ਼ੋਸ਼ਣ ਕੀ, ਸੈਕਸ ਕੀ, ਵੀ ਇਹ ਜਿਹੜੀਆਂ ਹੈਗਾ ਨਾ ਕਾਮ ਵਾਸ਼ਨਾ, ਇਹ ਹੋਰ ਵਧਣੀਆਂ।
ਹਾਹਾਕਾਰ ਮੱਚਣੀ ਹੈ। ਤੁਸੀਂ ਜਿਹੜੇ ਅੱਜ ਕੱਲ੍ਹ ਆਪਾਂ ਕਹਿੰਦੇ ਆ ਨਾ ਵੀ ਊਈਂ ਬੋਲੀ ਜਾਂਦੇ ਆ, ਊਈਂ ਕੁਛ ਨਹੀਂ ਹੈਗਾ, ਤੇ ਗੁਰੂ ਸਾਹਿਬ ਜੀ ਨੇ ਇਹ ਵੀ ਕਿਹਾ ਸੀਗਾ ਕਿ ਜਿਹੜਾ ਸਿਮਰਨ ਕਰੇਗਾ ਨਾ, ਨਾਮ ਜਪੇਗਾ, ਵਾਹਿਗੁਰੂ ਜੀ ਦੇ ਲੜ ਲੱਗੇਗਾ, ਉਹਦਾ ਬਾਲ ਵੀ ਵਿੰਗਾ ਨਹੀਂ ਹੋਵੇਗਾ। ਕਈ ਤੁਸੀਂ ਆਪਾਂ ਭੈਣ ਭਰਾ ਇਹ ਵੀ ਕਹਿ ਦਿੰਦੇ ਆ ਨਾ ਵੀ ਗਲਤੀ ਤਾਂ ਇੱਕ ਕਰਦਾ, ਕੋਈ ਵੀ ਲਾ ਲਓ ਨਾ, ਵੀ ਮਾਰੇ ਸਾਰੇ ਜਾਂਦੇ ਨੇ। ਇੱਕ ਵਾਰੀ ਗੁਰੂ ਸਾਹਿਬ ਜੀ ਨੂੰ ਭਾਈ ਮਰਦਾਨੇ ਨੇ ਵੀ ਕਹਿੰਦੇ ਇਹ ਗੱਲ ਕਹਿਤੀ ਸੀ ਵੀ ਗੁਰੂ ਸਾਹਿਬ ਜੀ, ਨੁਕਸਾਨ ਤਾਂ ਕੋਈ ਵੀ ਚੀਜ਼ ਲਾ ਲਓ ਵੀ ਗਲਤ ਕੰਮ ਤਾਂ ਇੱਕ ਬੰਦਾ ਕਰਦਾ, ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਸਾਰੀ ਧਰਤੀ ਜਲ ਥਲ ਹੋ ਜੂਗੀ, ਕਲਯੁਗ ਦਾ ਅੰਤ ਹੋਊਗਾ ਨਾ, ਜਲੇ ਥਲੇ ਆ ਵੀ ਇਦਾਂ ਪੜ੍ਹੀ ਹੈ ਗੁਰਬਾਣੀ ਦੇ ਵਿੱਚ ਤੁਸੀਂ ਨੇ ਵੀ ਕਲਯੁਗ ਦਾ ਅੰਤ ਹੋ ਜੂਗਾ, ਵੀ ਇਦਾਂ ਹੋਊਗਾ। ਗੁਰੂ ਸਾਹਿਬ ਜੀ ਕਹਿੰਦੇ ਵੀ ਨਹੀਂ, ਵੀ ਇਹ ਹੁੰਦਾ ਹੈਗਾ ਵੀ ਜੋ ਨਾਲ ਨੇ ਉਹਨਾਂ ਦਾ ਵੀ ਨੁਕਸਾਨ ਤਾਂ ਹੁੰਦਾ ਹੀ ਹੈ। ਕਹਿੰਦਾ ਵੀ ਨਹੀਂ, ਐ ਕਿਵੇਂ ਹੋ ਸਕਦਾ? ਤਾਂ ਉਹ ਭਾਈ ਮਰਦਾਨਾ ਜੀ ਪੈ ਗਏ ਤੇ ਗੁਰੂ ਸਾਹਿਬ ਜੀ ਨੇ ਇੱਕ ਸ਼ਹਿਦ ਦਾ ਹੱਥ ਉਂਗਲੀ ਲਾਈ, ਮਰਦਾਨੇ ਜੀ ਦੇ ਲੱਤ ਤੇ ਲਾ ਦਿੱਤੀ। ਉਹ ਥੋੜ੍ਹੀਆਂ ਜਿਹੀਆਂ ਕੀੜੀਆਂ ਆਈਆਂ, ਪਹਿਲਾਂ ਇੱਕ ਆਈ, ਫਿਰ ਖਾਸੀਆਂ ਕੀੜੀਆਂ ਦਾ ਝੁੰਡ ਪੈ ਗਿਆ ਤੇ ਭਾਈ ਮਰਦਾਨਾ ਜੀ ਪਏ ਸੀਗੇ ਸੁੱਤੇ ਤੇ ਉਹਨਾਂ ਨੇ ਹੱਥ ਮਾਰਿਆ ਤੇ ਉਹ ਸਾਰੀਆਂ ਕੀੜੀਆਂ ਮਰ ਗਈਆਂ ਤੇ ਉੱਠਿਆ। ਗੁਰੂ ਸਾਹਿਬ ਜੀ ਕਹਿੰਦੇ ਵੀ ਤੂੰ ਇਹ ਕੀ ਕੀਤਾ, ਵੀ ਕੀ ਹੋ ਗਿਆ ਸੀ? ਉਹ ਕਹਿੰਦਾ, ਗੁਰੂ ਸਾਹਿਬ ਜੀ, ਵੀ ਇੱਥੇ ਮੇਰੇ ਕਹਿੰਦੇ ਕੀੜੀ ਨੇ ਦੰਦੀ ਵੱਢ ਲਈ ਸੀ, ਕਹਿੰਦੇ ਮੈਂ ਹੁਣ ਕਹਿੰਦੇ ਫਿਰ ਇੱਕ ਨੇ ਵੱਢੀ ਸੀ, ਕਹਿੰਦੇ ਵੀ ਤੂੰ ਤਾਂ ਸਾਰੀਆਂ ਹੀ ਮਾਰਤੀਆਂ। ਕਹਿੰਦਾ ਵੀ ਇਕੱਠੀਆਂ ਬੈਠੀਆਂ ਸੀ। ਗੱਲ ਉਹੀ ਹੈ ਵੀ ਸਾਰਿਆਂ ਦਾ ਵਿੱਚ ਥੋੜਾ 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 ਯੋਗਦਾਨ ਹੈਗਾ। ਅਗਰ ਤੁਸੀਂ ਚਾਹੁੰਦੇ ਹੋ ਵੀ ਸਾਡੇ ਬੱਚੇ ਬਚ ਜਾਣ, ਸਾਡੇ ਪਰਿਵਾਰ ਬਚ ਜਾਣ, ਸਾਡੇ ਹਜੇ ਤਾਂ ਉਹ ਸਮਾਂ ਵੀ ਆਉਣਾ ਜਦੋਂ ਘਰਾਂ ਦੇ ਵਿੱਚ ਵੜ ਵੜ ਕੇ ਤੁਹਾਡੀਆਂ ਬਹੂ ਬੇਟੀਆਂ ਨੂੰ ਨਾ ਨੋਚ ਨੋਚ ਕੇ ਖਾਣਾ ਹੈ। ਜਿਹੜੇ ਅੱਜ ਕੱਲ੍ਹ ਆਪਾਂ ਬਹੁਤ ਜ਼ਿਆਦਾ ਆਪਦੇ ਆਪ ਨੂੰ ਅਕਲਮੰਦ ਸਮਝੀ ਬੈਠੇ ਆ ਨਾ ਵੀ ਰੱਬ ਕੁਛ ਨਹੀਂ ਹੈਗਾ, ਤਾਂ ਰੱਬ ਨੇ ਦਿਖਾ ਦੇਣਾ ਹੈਗਾ ਕਿ ਰੱਬ ਵਾਕਈ ਹੈਗਾ। ਤਾਂ ਮੇਰਾ ਕਹਿਣ ਤੋਂ ਭਾਵ ਹੈ ਕਿ ਬਹੁਤ ਜ਼ਿਆਦਾ ਹਾਹਾਕਾਰ ਮਚਣੀ ਹੈ, ਨੁਕਸਾਨ ਹੋਣੇ ਨੇ, 12-12 ਕੋਹ ਤੇ ਕਹਿੰਦੇ ਦੀਵਾ ਜਗਣਾ। ਇਹ ਅਟੱਲ ਸੱਚਾਈ ਹੈ। ਹੋਵੇ ਪਤਾ ਨਹੀਂ ਕਦੋਂ ਹੋਣਾ, ਮੈਂ ਇਹ ਨਹੀਂ ਕਹੂੰਗੀ ਵੀ ਤੁਹਾਨੂੰ ਕਦੋਂ ਹੋਣਾ ਹੈ ਨਾ, ਇਹ ਹੋਣਾ, ਪਰ ਕਹਿੰਦੇ ਨੇ ਵੀ 2030 ਜਾਂ 35 ਤੋਂ ਵੀ ਕੁਝ ਆਰੰਭ ਹੋ ਜਾਣਾ ਸਤਯੁਗ ਦਾ। ਤੇ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਜੋ ਵਾਹਿਗੁਰੂ ਜੀ ਇਹ ਹੋ ਰਿਹਾ ਨਾ, ਇਹਨੂੰ ਖਤਮ ਕਰੋ। ਅਗਰ ਤੁਸੀਂ ਬਚਣਾ ਚਾਹੁੰਦੇ ਹੋ ਤਾਂ ਘਰ ਘਰ ਵਿੱਚ ਸਿਮਰਨ, ਪਾਠ, ਸੁਖਮਨੀ ਸਾਹਿਬ ਜੀ ਦੇ ਪਾਠ, ਜਪਜੀ ਸਾਹਿਬ ਜੀ ਦੇ ਪਾਠ, ਇਹਦੇ ਨਾਲ ਨਾਲੇ ਤਾਂ ਜੋ ਵੀ ਕਲਯੁਗ ਦੇ ਵਿੱਚ ਹਾਹਾਕਾਰ ਮੱਚਦੀ ਹੈ, ਦੇਖੋ, ਉਹ ਤੋਂ ਤੁਸੀਂ ਬਚੇ ਰਹੋਗੇ, ਤੁਹਾਡੇ ਬੱਚੇ ਬਚੇ ਰਹਿਣਗੇ, ਕਿਉਂਕਿ ਨਸ਼ਿਆਂ ਤੋਂ, ਪੁੱਠੇ ਹਰਕਤਾਂ ਤੋਂ, ਕੁਸੰਗ ਤੋਂ ਬਚਿਆ ਰਹੂਗਾ ਪਰਿਵਾਰ। ਤਾਂ ਇਹੀ ਕਲਯੁਗ ਹੈ, ਹੋਰ ਕਲਯੁਗ ਕਿਹੜੇ ਸਿੰਗ ਲੱਗੇ ਹੋਏ ਨੇ, ਹਨਾ? ਪੁੱਠੇ ਰਸਤੇ ਤੇ ਚੱਲਣਾ ਹੀ ਕਲਯੁਗ ਹੈ। ਤਾਂ ਪਲੀਜ਼ ਆਪਣੇ ਬੱਚਿਆਂ ਨੂੰ ਬਚਾਓ, ਸਿੱਖੀ ਦੇ ਨਾਲ ਜੋੜੋ, ਪਿਆਰ ਨਾਲ ਰਹੋ, ਵਿਤਕਰੇ ਈਰਖਾ ਛੱਡੋ, ਕਿਉਂਕਿ ਮਾੜੀ ਮਾੜੀ ਗੱਲ ਤੇ ਹੁਣ ਇੱਕ ਦੂਜੇ ਦਾ ਕਤਲ ਕਰਨ ਤੇ ਲੱਗੇ ਪਏ ਨੇ। ਆ ਕੱਲ੍ਹ ਖਬਰ ਸੁਣੀ ਹੋਣੀ ਆ ਤੁਸੀਂ ਨੇ ਸਾਰਿਆਂ ਨੇ ਵੀ ਪੁੱਤ ਗੱਡੀ ਲੰਘਾ ਕੇ ਲੈ ਗਿਆ ਤੇ ਪਿਓ ਨੇ ਪੁੱਤ ਮਾਰਤਾ। ਇਹੀ ਕਲਯੁਗ ਹੈ, ਹੋਰ ਕਲਯੁਗ ਕੁਛ ਨਹੀਂ ਹੈਗਾ। ਆਪਦੇ ਗੁੱਸੇ ਨੂੰ ਕੰਟਰੋਲ ਕਰਨ ਵਾਸਤੇ ਸਿਮਰਨ ਦਾ ਸਹਾਰਾ ਲੈਣਾ ਪਵੇਗਾ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ